ਆਪਾਂ ਖੜ੍ਹੇ ਹਾਂ ਲੁਧਿਆਣੇ ਘੰਟਾ ਘਰ ਚੌਂਕ, ਜਿੱਥੇ ਲਾਟਰੀ ਦਾ ਗੜ੍ਹ ਮੰਨਿਆ ਜਾਂਦਾ। ਇੱਥੇ ਪਹਿਲਾਂ ਇਨਾਮ ਕਿਸੇ ਨੂੰ ਦੱਸਦੇ ਆ ਵੀ 50 ਲੱਖ ਦਾ ਇਨਾਮ ਨਿਕਲਿਆ ਇੱਕ ਵੀਰ ਨੂੰ। ਅੱਜ ਇੱਥੇ ਇੱਕ ਹੋਰ ਦੇਖਣ ਨੂੰ ਵੀ ਗੱਲ ਮਿਲੀ ਆ। ਕਈ ਵੀਰ ਆਨਲਾਈਨ ਲਾਟਰੀ ਪਾਉਂਦੇ ਆ। ਜਿਹੜੀ ਆਨਲਾਈਨ ਲਾਟਰੀ ਪਾਉਂਦੇ ਆ, ਉਹ ਸਾਰੇ ਫਰਾਡ ਹੁੰਦੀ ਆ। ਉਹ ਆਨਲਾਈਨ ਵਾਲੇ ਊਈਂ ਇਨਾਮ ਕੱਢ ਦਿੰਦੇ ਆ ਅਗਲੇ ਨੂੰ, ਹਰੇਕ ਨੂੰ। ਮੁੜ ਕੇ 5-4 ਹਜ਼ਾਰ ਅਗਲੇ ਤੋਂ ਹੋਰ ਲੈ ਲੈਂਦੇ ਆ। ਉਹ ਗਾਹਕ ਆ ਕੇ ਇੱਥੇ ਡੀਲਰਾਂ ਨਾਲ ਲੜਦੇ ਆ। 1 ਕਰੋੜ ਤੇ 50 ਲੱਖ ਦਾ ਇਨਾਮ ਇੱਥੇ ਲੱਗਿਆ ਅੱਜ ਲੁਧਿਆਣੇ ਘੰਟਾ ਘਰ ਚੌਂਕ 'ਚ। ਜਿਹੜੀ ਆਨਲਾਈਨ ਲਾਟਰੀ ਆ ਵੀਰੋ, ਉਹ ਤੋਂ ਗੁਰੇਜ਼ ਕਰਿਆ ਕਰੋ। ਜਿਹੜੇ ਪੰਜਾਬ ਸਰਕਾਰ ਦਾ ਬੰਪਰ ਆ, ਆਨਲਾਈਨ ਬੰਪਰ ਆ ਜਿਹੜਾ, ਉਹ ਨਾ ਪਾਇਆ ਕਰੋ, ਕਿਉਂਕਿ ਜੇ ਤੁਹਾਡੇ ਕੋਲ ਟਿਕਟ ਹੀ ਨਹੀਂ ਹੈਗੀ, ਕੱਲ੍ਹ ਨੂੰ ਤੁਹਾਡੇ ਕੋਲ ਇਨਾਮ ਲੱਗ ਗਿਆ, ਜਿਵੇਂ ਚੈੱਕ ਆਪਣੇ ਕੋਲ ਜ਼ਰੂਰੀ ਆ ਪੈਸੇ ਲੈਣ ਲਈ, ਉਵੇਂ ਟਿਕਟ ਜ਼ਰੂਰੀ ਆ ਜੇ ਕਿਸੇ ਨੂੰ ਇਨਾਮ ਲੱਗਦਾ ਗਾ। ਇਸ ਕਰਕੇ ਆਨਲਾਈਨ ਲਾਟਰੀ ਨਾ ਪਾਇਆ ਕਰੋ। ਇੱਥੇ ਖੁਸ਼ੀ ਦਾ ਮਾਹੌਲ ਆ। ਉਹਦੇ ਬਾਈ ਹੁਣੀ ਜਿਹਨੂੰ 50 ਲੱਖ ਦਾ ਇਨਾਮ ਲੱਗਿਆ ਗਾ, ਉਹ ਢੋਲ ਵਾਲੇ ਨਾਲ ਲੈ ਕੇ ਆਏ ਆ ਤੇ ਮਠਿਆਈਆਂ ਵੰਡ ਰਹੇ ਆ।